ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਡੇ Punjabi Jeevan ਚੈਨਲ ਤੇ ਤਹਿ ਦਿਲੋਂ ਸਵਾਗਤ ਹੈ। ਪਿਛਲੇ ਕਈ ਦਿਨਾਂ ਤੋਂ ਮਹਿਕ ਭੈਣ ਸੋਸ਼ਲ ਮੀਡੀਆ ਤੇ ਕਾਫੀ ਚਰਚਾ ਦਾ ਵਿਸ਼ਾ ਬਣੀ ਹੋਈ ਹੈ। ਅੱਜ ਅਸੀਂ ਫੇਰ ਇੱਕ ਵਾਰ ਮਹਿਕ ਭੈਣ ਬਾਰੇ ਗੱਲਬਾਤ ਕਰ ਰਹੇ ਹਾਂ। ਮਹਿਕ ਭੈਣ ਜਦੋਂ ਕੈਨੇਡਾ ਤੋਂ ਆਈ ਸੀ, ਉਹ ਇਕੱਲੀ ਹੀ ਆਈ ਸੀ। ਉਸ ਸਮੇਂ ਅਸੀਂ ਵੀਡੀਓ ਰਾਹੀਂ ਅਰਦਾਸ ਬੇਨਤੀ ਕੀਤੀ ਕਿ ਗਲਤ ਅਫਵਾਹਾਂ ਫੈਲਾਉਣ ਦੀ ਬਜਾਏ ਸਭ ਮਿਲ ਕੇ ਮਹਿਕ ਭੈਣ ਦੀ ਸਿਹਤ ਲਈ ਅਰਦਾਸ ਕਰੀਏ। ਉਸ ਸਮੇਂ ਮੇਰੇ ਮਨ ਵਿੱਚ ਵੀ ਇਹੀ ਆਰਜ਼ੂ ਸੀ ਕਿ ਵਾਹਿਗੁਰੂ ਮਹਿਕ ਭੈਣ ਨੂੰ ਤੰਦਰੁਸਤ ਕਰਨ ਅਤੇ ਜੋ ਲੋਕ ਉਹਨਾਂ ਨੂੰ ਬੁਰੇ ਨਕਾਰਾਤਮਕ ਗੱਲਾਂ ਕਰ ਰਹੇ ਹਨ, ਉਹਨਾਂ ਨੂੰ ਵੀ ਸੱਚੀ ਸਮਝ ਆ ਜਾਵੇ। ਪਰ ਹੁਣ ਮਹਿਕ ਭੈਣ ਦੀਆਂ ਹਾਲ ਵਿੱਚ ਹੀ ਵੀਡੀਓ ਦੇਖ ਕੇ ਮੇਰੇ ਮਨ ਵਿੱਚ ਵੀ ਕਈ ਸਵਾਲ ਉੱਠ ਰਹੇ ਹਨ। ਲੋਕਾਂ ਦੀਆਂ ਗੱਲਾਂ ਸੁਣ ਕੇ ਕਈ ਵਾਰ ਸ਼ੱਕ ਵੀ ਹੋ ਜਾਂਦਾ ਹੈ ਕਿ ਆਖਰ ਸੱਚ ਕੀ ਹੈ। ਚਲੋ ਪਰਿਵਾਰ ਦੀਆਂ ਗੱਲਾਂ ਨੂੰ ਇੱਕ ਪਾਸੇ ਰੱਖਦੇ ਹਾਂ, ਪਰ ਅੱਜ ਮੇਰਾ ਧਿਆਨ ਜ਼ਿਆਦਾ ਰਵੀ ਵੀਰ ਵੱਲ ਗਿਆ। ਜੀਵਨ ਸਾਥੀ ਦਾ ਰਿਸ਼ਤਾ ਇੱਕ ਪਵਿੱਤਰ ਰਿਸ਼ਤਾ ਹੁੰਦਾ ਹੈ। ਅਸੀਂ ਗੁਰੂ ਮਹਾਰਾਜ ਦੇ ਸਾਹਮਣੇ ਵਿਆਹ ਦੇ ਸਮੇਂ ਇਹ ਵਚਨ ਲੈਂਦੇ ਹਾਂ ਕਿ ਦੁੱਖ ਸੁੱਖ ਵਿੱਚ ਇੱਕ ਦੂਜੇ ਦਾ ਸਾਥ ਦੇਵਾਂਗੇ। ਇਹ ਵਚਨ ਸਿਰਫ ਲਫ਼ਜ਼ਾਂ ਵਿੱਚ ਨਹੀਂ ਹੁੰਦੇ, ਸਗੋਂ ਇਹ ਜੀਵਨ ਦੀ ਹਕੀਕਤ ਬਣਦੇ ਹਨ। ਰਿਸ਼ਤੇ ਦੀ ਮਜ਼ਬੂਤੀ ਇਸ ਗੱਲ ਵਿੱਚ ਹੈ ਕਿ ਇੱਕ ਦੂਜੇ ਦੇ ਔਖੇ ਸਮੇਂ ਵਿੱਚ ਹੌਸਲਾ ਬਣਨਾ। ਮੇਰੇ ਮਨ ਵਿੱਚ ਵੀ ਇਹੀ ਸਵਾਲ ਹੈ ਕਿ ਜੇ ਮਹਿਕ ਭੈਣ ਦੀ ਸਿਹਤ ਖਰਾਬ ਹੈ, ਜਿਵੇਂ ਲੋਕ ਕਹਿੰਦੇ ਹਨ, ਤਾਂ ਰਵੀ ਵੀਰ ਨੂੰ ਤਾਂ ਉਹਨਾਂ ਕੋਲ ਰਹਿਣਾ ਚਾਹੀਦਾ ਸੀ। ਜੀਵਨ ਸਾਥੀ ਦਾ ਫਰਜ਼ ਬਣਦਾ ਹੈ ਕਿ ਉਹ ਆਪਣੀ ਧਰਮ ਪਤਨੀ ਦੀ ਦੇਖਭਾਲ ਕਰੇ। ਪਰ ਇੱਥੇ ਕਈ ਮਜਬੂਰੀਆਂ ਵੀ ਹੋ ਸਕਦੀਆਂ ਹਨ। ਕਈ ਵਾਰ ਪਰਿਵਾਰਕ ਜਾਂ ਆਰਥਿਕ ਹਾਲਾਤਾਂ ਕਾਰਨ ਇੰਝ ਹੋ ਜਾਂਦਾ ਹੈ ਕਿ ਜੋ ਮਨ ਕਰਦਾ ਹੈ ਉਹ ਨਹੀਂ ਕਰ ਸਕਦੇ। ਇਸ ਲਈ ਕਿਸੇ ਨੂੰ ਦੋਸ਼ ਦੇਣ ਤੋਂ ਪਹਿਲਾਂ ਸੱਚਾਈ ਜਾਣਨੀ ਬਹੁਤ ਜ਼ਰੂਰੀ ਹੈ। ਅਸੀਂ ਸਭ ਨੇ ਹੀ ਦੇਖਿਆ ਕਿ ਮਹਿਕ ਭੈਣ ਦੇ ਭਰਾ ਤੇ ਭਰਜਾਈ ਉਹਨਾਂ ਦਾ ਖਿਆਲ ਰੱਖ ਰਹੇ ਹਨ। ਕਈ ਲੋਕਾਂ ਨੇ ਇਹ ਵੀ ਕਿਹਾ ਕਿ ਉਹਨਾਂ ਦਾ ਕੋਈ ਰਿਸ਼ਤਾ ਨਹੀਂ, ਫਿਰ ਵੀ ਉਹ ਮਹਿਕ ਭੈਣ ਦੀ ਸੇਵਾ ਕਰ ਰਹੇ ਹਨ। ਇਹੋ ਹੀ ਰੱਬ ਦੀ ਮਿਹਰ ਹੁੰਦੀ ਹੈ ਕਿ ਵਾਹਿਗੁਰੂ ਕਿਸੇ ਨਾ ਕਿਸੇ ਨੂੰ ਉਸਦੀ ਸਹਾਇਤਾ ਲਈ ਭੇਜ ਦਿੰਦਾ ਹੈ। ਪਰ ਲੋਕਾਂ ਦੇ ਮਨ ਵਿੱਚ ਸਵਾਲ ਉੱਠਣਾ ਕੁਦਰਤੀ ਹੈ। ਇਹ ਸਵਾਲ ਸਿਰਫ ਮੇਰੇ ਹੀ ਨਹੀਂ, ਸਗੋਂ ਹਜ਼ਾਰਾਂ ਲੋਕਾਂ ਦੇ ਹਨ ਜੋ ਮਹਿਕ ਭੈਣ ਨੂੰ ਪਿਆਰ ਕਰਦੇ ਹਨ। ਆਖਰ ਸੱਚ ਕੀ ਹੈ ਤੇ ਝੂਠ ਕੀ ਹੈ, ਇਸ ਦਾ ਫੈਸਲਾ ਸਿਰਫ ਮਹਿਕ ਭੈਣ ਹੀ ਕਰ ਸਕਦੇ ਹਨ। ਉਹ ਹੀ ਲੋਕਾਂ ਦੇ ਸਵਾਲਾਂ ਦੇ ਜਵਾਬ ਦੇ ਸਕਦੇ ਹਨ। ਸੋਸ਼ਲ ਮੀਡੀਆ ਤੇ ਅਕਸਰ ਛੋਟੀਆਂ-ਛੋਟੀਆਂ ਗੱਲਾਂ ਵੱਡੀਆਂ ਬਣ ਜਾਂਦੀਆਂ ਹਨ। ਕੋਈ ਕੁਝ ਕਹਿੰਦਾ ਹੈ, ਕੋਈ ਕੁਝ। ਕਿਸੇ ਦੇ ਮਨ ਵਿੱਚ ਨਕਾਰਾਤਮਕ ਵਿਚਾਰ ਆਉਂਦੇ ਹਨ, ਕਿਸੇ ਦੇ ਮਨ ਵਿੱਚ ਸਕਾਰਾਤਮਕ।
ਪਰ ਇੱਕ ਗੱਲ ਹਮੇਸ਼ਾ ਯਾਦ ਰੱਖਣੀ ਚਾਹੀਦੀ ਹੈ ਕਿ ਬਿਮਾਰੀ ਅਤੇ ਮਨੁੱਖੀ ਮਜਬੂਰੀਆਂ ਦੇ ਸਮੇਂ ਕਿਸੇ ’ਤੇ ਵੀ ਦੋਸ਼ ਨਾ ਲਗਾਈਏ। ਮਹਿਕ ਭੈਣ ਨੇ ਆਪਣੇ ਵਲੌਗਸ ਵਿੱਚ ਕਈ ਵਾਰ ਸਾਂਝਾ ਕੀਤਾ ਕਿ ਉਹ ਮਨੋਵਿਗਿਆਨਿਕ ਤੌਰ ’ਤੇ ਪਰੇਸ਼ਾਨ ਹਨ। ਉਹਨਾਂ ਨੇ ਕਿਹਾ ਹੈ ਕਿ ਉਹ ਹਾਈਪਰ ਹੋ ਜਾਂਦੇ ਹਨ, ਰਾਤ ਨੂੰ ਨੀਂਦ ਨਹੀਂ ਆਉਂਦੀ। ਇਸ ਹਾਲਤ ਵਿੱਚ ਮਨੁੱਖ ਆਪਣੇ ਆਪ ਨੂੰ ਬਿਜ਼ੀ ਰੱਖਣ ਦੀ ਕੋਸ਼ਿਸ਼ ਕਰਦਾ ਹੈ। ਇਹ ਹਾਲਾਤ ਉਹਨਾਂ ਦੇ ਲਈ ਵੀ ਨਵੇਂ ਹੋ ਸਕਦੇ ਹਨ। ਮੇਰੀ ਹੱਥ ਜੋੜ ਕੇ ਸਭ ਨੂੰ ਬੇਨਤੀ ਹੈ ਕਿ ਗਲਤ ਅਫਵਾਹਾਂ ਨਾ ਫੈਲਾਓ। ਬਿਨਾਂ ਸੱਚ ਜਾਣੇ ਕਿਸੇ ਦੀ ਨਿੱਜੀ ਜ਼ਿੰਦਗੀ ਬਾਰੇ ਗੱਲ ਕਰਨਾ ਸਹੀ ਨਹੀਂ। ਜਦੋਂ ਸਮਾਂ ਆਵੇਗਾ, ਮਹਿਕ ਭੈਣ ਆਪਣੇ ਆਪ ਹੀ ਲੋਕਾਂ ਨੂੰ ਦੱਸਣਗੇ ਕਿ ਉਹਨਾਂ ਦੇ ਜੀਵਨ ਵਿੱਚ ਕੀ ਚੱਲ ਰਿਹਾ ਹੈ। ਅਸੀਂ ਆਪਣੇ ਚੈਨਲ ਰਾਹੀਂ ਸਿਰਫ ਇਹੋ ਬੇਨਤੀ ਕਰਦੇ ਹਾਂ ਕਿ ਮਹਿਕ ਭੈਣ ਦੀ ਸਿਹਤ ਲਈ ਅਰਦਾਸ ਕਰੀਏ। ਵਾਹਿਗੁਰੂ ਸੱਚ ਜਾਣਦਾ ਹੈ, ਉਸ ਦੇ ਹੁਕਮ ਦੇ ਅੱਗੇ ਸਾਡਾ ਸਿਰ ਝੁਕਦਾ ਹੈ। ਮਹਿਕ ਭੈਣ ਨੂੰ ਵੀ ਇਹ ਸਮਝਣਾ ਚਾਹੀਦਾ ਹੈ ਕਿ ਜੇ ਲੋਕਾਂ ਦੇ ਮਨ ਵਿੱਚ ਸਵਾਲ ਹਨ ਤਾਂ ਉਹ ਉਹਨਾਂ ਸਵਾਲਾਂ ਦੇ ਜਵਾਬ ਦੇਣ ਨਾਲ ਹੀ ਸ਼ੱਕ ਦੂਰ ਹੋਣਗੇ। ਲੋਕ ਉਹਨਾਂ ਨੂੰ ਪਿਆਰ ਕਰਦੇ ਹਨ, ਉਹਨਾਂ ਦੀ ਫਿਕਰ ਕਰਦੇ ਹਨ। ਇਸ ਲਈ ਜਦੋਂ ਵੀ ਮਹਿਕ ਭੈਣ ਦਾ ਮਨ ਹੋਵੇ, ਉਹ ਲੋਕਾਂ ਨਾਲ ਆਪਣੀ ਗੱਲ ਸਾਂਝੀ ਜ਼ਰੂਰ ਕਰਨ। ਅੰਤ ਵਿੱਚ ਮੈਂ ਇਹੋ ਹੀ ਕਹਾਂਗੀ ਕਿ ਜੀਵਨ ਵਿੱਚ ਕਈ ਵਾਰ ਹਾਲਾਤ ਇਹੋ ਜਿਹੇ ਬਣ ਜਾਂਦੇ ਹਨ ਜੋ ਸਾਨੂੰ ਪਸੰਦ ਨਹੀਂ ਹੁੰਦੇ, ਪਰ ਰੱਬ ਦਾ ਨਾਮ ਲੈ ਕੇ, ਧੀਰਜ ਰੱਖ ਕੇ, ਸੱਚ ਦੇ ਰਾਹ ’ਤੇ ਰਹਿ ਕੇ ਅਸੀਂ ਹਰ ਮੁਸੀਬਤ ਤੋਂ ਬਾਹਰ ਨਿਕਲ ਸਕਦੇ ਹਾਂ। ਮਹਿਕ ਭੈਣ ਜਲਦੀ ਠੀਕ ਹੋਣਗੇ, ਉਹਨਾਂ ਦਾ ਪਰਿਵਾਰ ਇਕੱਠਾ ਹੋਵੇ, ਇਹੀ ਸਾਡੀ ਅਰਦਾਸ ਹੈ। ਜੇ ਮੇਰੇ ਤੋਂ ਅਣਜਾਣੇ ਵਿੱਚ ਕੋਈ ਗਲਤ ਸ਼ਬਦ ਨਿਕਲ ਗਿਆ ਹੋਵੇ ਤਾਂ ਮੈਨੂੰ ਅਣਜਾਣ ਸਮਝ ਕੇ ਮਾਫ਼ ਕਰਨਾ। ਮੇਰੀਆਂ ਗੱਲਾਂ ਜੇ ਤੁਹਾਨੂੰ ਵਧੀਆ ਲੱਗਣ ਤਾਂ ਵੀਡੀਓ ਨੂੰ ਅੱਗੇ ਸ਼ੇਅਰ ਕਰੋ ਤਾਂ ਜੋ ਲੋਕ ਗਲਤ ਅਫਵਾਹਾਂ ਤੋਂ ਬਚ ਸਕਣ। ਧੰਨਵਾਦ ਜੀ।